ਆਪਣੇ ਚਲਿਤ ਆਪ ਕਰਨੈ ਹਾਰ। ਚਲਿਤ ਹੁੰਦਾ ਚਰਿੱਤਰ, ਚਰਿੱਤਰਾਂ ਨੂੰ ਆਪਣੇ ਚਰਿੱਤਰਾਂ ਨੂੰ ਆਪ ਹੀ ਕਰਨ ਵਾਲਾ ਹੈ। ਚਲਿਤ ਹੁੰਦਾ ਕੌਤਕ, ਚਲਿਤ ਹੁੰਦਾ ਚਰਿੱਤਰ, ਚਰਿੱਤਰ ਕੌਤਕ ਇੱਕੋ ਚੀਜ਼ ਹੈ। ਚਾਰ ਸੌ ਪੰਜ ਚਰਿੱਤਰ ਮਸਤ ਸੋ ਮਸਤ ਅਫਜੂ। ਚਾਰ ਸੌ ਪੰਜਵਾਂ ਚਰਿੱਤਰ ਅਕਾਲ ਪੁਰਖ ਦਾ ਆਪਣਾ ਚਰਿੱਤਰ ਲਿਖਿਆ। ਪਹਿਲਾ ਚੰਡੀ ਚਰਿੱਤਰ ਭਾਗ ਪਹਿਲਾ, ਚੰਡੀ ਚਰਿੱਤਰ ਭਾਗ ਦੂਜਾ, ਇਹ ਵੀ ਚਰਿੱਤਰ ਆ ਉੱਥੇ ਚੰਡੀ ਦਾ ਚਰਿੱਤਰ। ਜਦੋਂ ਮੈਂ ਇਹਦੀ ਕਥਾ ਕਰਨੀ ਸੀ ਪਟਿਆਲੇ, ਹੁਣ ਸਾਨੂੰ ਕਈ ਵਾਰ ਚੀਜ਼ ਨਹੀਂ ਸਮਝ ਲੱਗਦੀ, ਸਾਤੋਂ ਸੀਨੀਅਰ ਬੈਠੇ ਹੋਏ, ਫਿਰ ਉਹ ਬੜੇ ਬੜੇ ਬੈਠੇ ਆ ਸਮਾਧੀਆਂ ਵਾਲੇ। ਮੈਂ ਉਹਨਾਂ ਕੋਲ ਇੱਕ ਦਿਨ ਪਹਿਲਾਂ ਗਿਆ, ਮੈਂ ਕਿਹਾ ਮੈਂ ਕੱਲ੍ਹ ਨੂੰ ਕਥਾ ਕਰਨੀ ਆ, ਉੱਥੇ ਆ ਚੰਡੀ ਚਰਿੱਤਰ ਆ ਰਿਹਾ ਵਿੱਚ ਦਾ ਸੂਰਜ ਪ੍ਰਕਾਸ਼ ਦੀ ਕਥਾ ਚ ਆਉਣਾ ਹੈ। ਮਹਾਰਾਜ ਨੇ ਚੰਡੀ ਨੂੰ ਸਿੱਧ ਕਰਨ ਦਾ ਕੌਤਕ ਕੀਤਾ। ਮੈਂ ਕਿਹਾ ਮੈਨੂੰ ਚਰਿੱਤਰ ਦੱਸ ਕੀ ਹੁੰਦਾ ਭਾਈ ਬਜ਼ੁਰਗੋ, ਚਰਿੱਤਰ ਦੱਸੋ। ਸਿੰਘ ਪੈਂਹਠ ਸਾਲ ਦੀ ਉਮਰ ਦਾ, ਸਮਾਧੀ ਲੀਨ ਹੀ ਰਹਿੰਦਾ ਜ਼ਿਆਦਾ, ਨਿਹੰਗ ਸਿੰਘ ਆ। ਦਸਮ ਦਾ ਗਿਆਨ ਮੈਂ ਸਾਰਾ ਉਹ ਤੋਂ ਲਿਆ, ਕਾਫੀ ਸਿੰਘਾਂ ਤੋਂ ਲਿਆ। ਕਹਿੰਦਾ ਮੈਂ ਤੈਨੂੰ ਪੁੱਛ ਕੇ ਦੱਸ ਦੂੰ ਰਾਤ ਨੂੰ। ਮੈਂ ਚੰਗਾ, ਮੈਂ ਸਵੇਰੇ ਆਊਂਗਾ। ਮੈਂ ਦੂਜੇ ਦਿਨ ਦਸ ਗਿਆਰਾਂ ਵਜੇ ਤੇ ਪਹੁੰਚਿਆ। ਕਹਿੰਦਾ ਤੂੰ ਹਲੇ ਗਿਆ ਹੀ ਸੀ, ਫੌਜਾਂ ਆ ਗਈਆਂ ਉਹਦੀ। ਕਹਿੰਦੇ ਬੜੇ ਗਰਮ ਹੋਏ ਮੇਰੇ ਨਾਲ, ਕਹਿੰਦੇ ਇਹ ਗਿਆਨੀ ਕੀ ਬੋਲਦਾ, ਇਹੋ ਕਿਉਂ ਪੁੱਛਦਾ। ਕਹਿੰਦੇ ਉਹਨਾਂ ਵਿੱਚ ਇੱਕ ਬਜ਼ੁਰਗ ਸੀ, ਉਹ ਕਹਿੰਦਾ ਉਹਨੇ ਭਾਈ ਕਥਾ ਕਰਨੀ, ਸ਼ਾਂਤ ਰਹੀਦਾ ਹੁੰਦਾ, ਉਹਨੇ ਸੰਗਤ ਨੂੰ ਦੱਸਣਾ ਹੁੰਦਾ, ਆਪਾਂ ਉਹਨੂੰ ਦੱਸਾਂਗੇ। ਕੀ ਚੀਜ਼ ਚਰਿੱਤਰ, ਚੰਡੀ ਚਰਿੱਤਰ ਭਾਗ ਪਹਿਲਾ ਤੇ ਦੂਜਾ ਕੀ ਚੀਜ਼ ਹੈ? ਮੈਂ ਕਿਹਾ ਮੈਨੂੰ ਤਾਂ ਸਮਝ ਨਹੀਂ ਲੱਗੀ ਚਰਿੱਤਰ ਕੀ ਹੋਇਆ। ਕਹਿੰਦੇ ਇਹ ਜਿਹੜੇ ਦੈਂਤ ਨੇ ਤੇ ਦੇਵਤੇ ਨੇ, ਇਹ ਚੰਡੀ ਦੀ ਪੂਜਾ ਕਰਕੇ ਜੰਗ ਨੂੰ ਜਾਂਦੇ ਆ। ਦੇਵਤੇ ਵੀ ਉਹ ਚੰਡੀ ਦੀ ਪੂਜਾ ਕਰਦੇ ਆ। ਵਿਆਪਕ ਸ਼ਕਤੀ ਹੈ ਨਿਰੰਕਾਰ ਦੀ, ਅਕਾਲ ਸ਼ਕਤੀ ਜਿਹੜੀ ਆ, ਅਕਾਲ ਸ਼ਕਤੀ ਦੀ ਹੀ ਪੂਜਾ ਕਰਦੇ, ਸਾਰੇ ਹੀ ਕਰਦੇ। ਜਦੋਂ ਜੰਗ ਹੁੰਦਾ ਉਦੋਂ ਇਹਨੂੰ ਹੀ ਧਿਆਉਂਦੇ ਸਾਰੇ, ਕਿਉਂਕਿ ਉਹ ਸਿਰਫ ਸ਼ਕਤੀ ਇਸੇ ਕੰਮ ਲਈ ਆ, ਦੁਸ਼ਟਾਂ ਦਾ ਨਾਸ਼ ਕਰਨ ਲਈ। ਉਸ ਵਕਤ ਕਹਿੰਦੇ ਜਦੋਂ ਉਹਨਾਂ ਨੇ ਇਹ ਜਾ ਕੇ ਬੇਨਤੀ ਕੀਤੀ ਕਿ ਮਹਾਰਾਜ ਦੈਂਤ ਬਹੁਤ ਜ਼ਿਆਦਾ ਗਲਤੀਆਂ ਕਰੀ ਜਾਂਦੇ, ਵੱਧ ਕੇ ਬਹੁਤ ਜ਼ਿਆਦਾ, ਦੈਂਤਾਂ ਦਾ ਨਾਸ਼ ਕਰੀਏ। ਅਕਾਲ ਪੁਰਖ ਜੀ ਨੇ ਹੁਕਮ ਕੀਤਾ ਚੰਡੀ ਨੂੰ, ਆਪਣੀ ਸ਼ਕਤੀ ਨੂੰ, ਅਕਾਲ ਸ਼ਕਤੀ ਨੂੰ, ਜਾਓ ਦੈਂਤਾਂ ਦਾ ਨਾਸ਼ ਕਰੋ, ਧਰਤੀ ਤੇ ਪਾਪ ਵੱਧ ਗਿਆ। ਉਹ ਕਹਿੰਦੀ ਮਹਾਰਾਜ ਜੇ ਮੈਂ ਜਾਊਂਗੀ ਉਹ ਦੇਖ ਕੇ ਹੁਣ ਹਥਿਆਰ ਸਿੱਟ ਦੇਣੇ, ਮੇਰੇ ਚਰਨੀ ਪੈ ਜਾਣਾ, ਕਹਿੰਦਾ ਮੈਂ ਪੂਜਾ ਕਰਦੇ ਆ। ਨਿਰੰਕਾਰ ਜੀ ਕਹਿੰਦੇ ਚਰਿੱਤਰ ਕਰੋ। ਕੀ ਚਰਿੱਤਰ ਕਰਨਾ? ਤੂੰ ਦੁਰਗਾ ਰੂਪ ਧਾਰ ਲਾ, ਤੇਰਾ ਰੂਪ ਵੱਟ ਜੂਗਾ, ਉਹਨਾਂ ਨੂੰ ਧੋਖਾ ਹੋ ਜੂ, ਭੁਲੇਖਾ ਹੋ ਜੂ ਵੀ ਇਹ ਉਹ ਨਹੀਂ ਹੈ, ਉਹ ਸਮਝਣਗੇ ਇਹ ਕੋਈ ਹੋਰ ਹੈ, ਫੇਰ ਤੇਰੇ ਨਾਲ ਜੰਗ ਕਰਨਗੇ। ਸਾਡਾ ਹੁਕਮ ਹੈ ਦੈਂਤਾਂ ਨੂੰ ਖਤਮ ਕਰ ਦਿਓ ਜਾ ਕੇ। ਤਾਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ। ਜਦੋਂ ਦੈਂਤ ਬਹੁਤ ਵੱਧ ਜਾਂਦੇ ਨੇ ਉਦੋਂ ਕੋਈ ਨਾ ਕੋਈ ਕੌਤਕ ਹੁੰਦਾ ਧਰਤੀ ਦੇ ਉੱਤੇ।
ਦੈਂਤ ਆ ਬੰਦੇ ਹੀ ਹੁੰਦੇ ਉਦਾਂ, ਬਿਰਤੀ ਬਦਲ ਜਾਂਦੀ ਹੈ। ਰਾਵਣ ਦੈਂਤ ਹੀ ਸੀ, ਤੇ ਐ ਤਾਂ ਪ੍ਰਹਿਲਾਦ ਵੀ ਦੈਂਤ ਕੁਲ ਚੋਂ ਹੀ ਸੀ, ਤੇ ਹਰਨਾਕਸ ਵੀ ਦੈਂਤ ਹੀ ਸੀ। ਐ ਤਾਂ ਵਿਭੀਖਣ ਨੂੰ ਰਾਜ ਦਿੱਤਾ, ਉਹ ਗੁਰਮੁਖ ਲਿਖਤਾ ਮਹਾਰਾਜ ਪਹਿਲੇ ਪਾਤਸ਼ਾਹ ਨੇ। ਹੁਣ ਜਿਹੜੇ ਲੋਕ ਦੱਖਣੀ ਓੰਕਾਰ ਸਿੱਧ ਗੋਸ਼ਟ ਬਾਣੀਆਂ ਨਹੀਂ ਪੜ੍ਹਦੇ, ਉਹ ਨਾ ਕਹਿੰਦਾ ਗੁਰੂ ਗ੍ਰੰਥ ਸਾਹਿਬ ਸਾਰਾ ਨਹੀਂ ਵਾਚਿਆ ਪੜ੍ਹਿਆ, ਉਹ ਸਾਡੇ ਨਾਲ ਆ ਕੇ ਟੱਕਰਾਂ ਲੈਣ ਲੱਗ ਜਾਂਦੇ ਆ। ਉਹਨਾਂ ਨੂੰ ਪਤਾ ਹੀ ਨਹੀਂ ਆ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਇਹ ਲਿਖਿਆ ਹੋਇਆ ਸਾਰਾ ਕੁਝ। ਜਦੋਂ ਸਮਝਾਉਂਦੇ ਆ ਫਿਰ ਠੰਡੇ ਜਿਹੇ ਹੋ ਕੇ ਬਹਿ ਜਾਂਦੇ ਆ। ਇਸ ਕਰਕੇ ਜਦੋਂ ਨਿਰੰਕਾਰ ਜੀ ਦਾ ਹੁਕਮ ਹੋਇਆ, ਉਹਨੇ ਦੁਰਗਾ ਦੈ ਰੂਪ ਧਾਰਨ ਕਰਕੇ ਦੈਂਤਾਂ ਦਾ ਨਾਸ ਕੀਤਾ। ਤੇ ਇਹਨੂੰ ਕਹਿੰਦੇ ਨੇ ਚਰਿੱਤਰ। ਸਤਿਗੁਰੂ ਕਹਿੰਦੇ ਆਪਣੇ ਚਲਿਤ ਆਪ ਕਰਨਹਾਰ, ਉਹ ਆਪਣੇ ਚਰਿੱਤਰਾਂ ਨੂੰ ਆਪ ਹੀ ਕਰਨ ਵਾਲਾ ਹੈ। ਹਾਲੇ ਤਾਂ ਇੱਥੇ ਹੀ ਰੌਲਾ ਪਾ ਲਿਆ, ਤਾਂ sarabloh ਪ੍ਰਕਾਸ਼ ਬਾਕੀ ਪਿਆ ਪੜ੍ਹਨ ਵਾਲਾ। sarabloh ਪ੍ਰਕਾਸ਼ ਪੜ੍ਹੋ, ਬਹੁਤ ਕੁਛ ਹੈ ਉਹਦੇ ਵਿੱਚ ਹੀ, ਬਹੁਤ ਕੁਛ ਭਰਿਆ ਪਿਆ। sarabloh ਪ੍ਰਕਾਸ਼ ਸਟੀਕ ਮਿਲ ਜਾਂਦਾ। ਉਹ ਜਿਹੜੇ ਚਾਰ ਕਬੀਰ ਰੌਲਾ ਪਾਉਣ ਵਾਲੇ, ਉਹਨਾਂ ਨੂੰ ਛੱਡ ਕੇ ਤੁਸੀਂ ਆਪਣਾ ਹੀ ਅਧਿਐਨ ਕਰੋ। ਹੁਣ ਇੱਕਦਮ ਕੋਈ ਆ ਕੇ ਕਹਿ ਦੇਵੇ ਕਿਸੇ ਗੱਲ ਨੂੰ, ਉਹਦੇ ਤੇ ਆਪ ਚੱਲਣਾ ਚਾਹੀਦਾ, ਆਪ ਪੜ੍ਹ ਕੇ ਥੋੜਾ ਨਿਰਣਾ ਕਰੋ ਹਰੇਕ ਗੱਲ ਦਾ। ਮੈਂ ਨਹੀਂ ਕਹਿੰਦਾ ਕਿ ਉਹ ਗਲਤ ਕਹਿੰਦੇ ਨੇ। ਹੁਣ ਕਈ ਕਹਿੰਦੇ ਜੀ ਉਹ ਫਲਾਨੇ ਥਾਂ ਕਹਿੰਦਾ ਉਹ ਤਿੰਨ ਬਾਣੀਆਂ ਨੂੰ ਕਹਿੰਦੇ ਨੇ, ਉਹ ਝਟਕੇ ਨੂੰ ਕਹਿੰਦੇ ਨੇ। ਉਹਦਾ ਕੀ ਕਸੂਰ ਹੈ ਜਿਹੜਾ ਤਿੰਨ ਬਾਣੀਆਂ ਵਾਲਾ? ਮੈਂ ਨਹੀਂ ਮੰਨਦਾ ਉਹਦਾ ਕਸੂਰ, ਉਹ ਤਾਂ ਪਿੱਛੋਂ ਆ। ਉਹ ਵੀ ਕੀ ਕਰੇ, ਉਹ ਅਕਾਲ ਤਖਤ ਸਾਹਿਬ ਨੂੰ ਮੰਨਦਾ ਬਈ, ਕਹਿੰਦਾ ਮੈਂ ਤਾਂ ਉੱਥੇ ਮੰਨਦਾ ਜੀ, ਹਾਂ ਮਰਿਆਦਾ ਠੀਕ ਆ ਬਈ, ਤੁਸੀਂ ਆਪਣੀ ਮਰਿਆਦਾ ਅਨੁਸਾਰ ਚੱਲੋ। ਪਰ ਜਿਹੜੀ ਸਤਿਗੁਰੂ ਮਹਾਰਾਜ ਨੇ ਪੁਰਾਤਨ ਮਰਿਆਦਾ ਚਲਾਈ ਹੋਈ ਹੈ, ਅਸੀਂ ਕਹਿੰਦੇ ਹਾਂ ਅਕਾਲ ਤਖਤ ਸਾਹਿਬ ਤੇ ਪਹਿਲਾਂ ਉੱਨੀ ਸੌ ਬੱਤੀ ਤੋਂ ਪਹਿਲਾਂ ਤੇ ਇਹੀ ਚੱਲਦੀ ਜਿਹਨੂੰ ਅਸੀਂ ਮੰਨਦੇ ਹਾਂ। ਇਹ ਬੱਤੀ ਤੋਂ ਹੀ ਲੈ ਕੇ ਸ਼ੁਰੂ ਹੋਈ ਨਾ, ਜਿਹੜੀ ਸੋਲਾਂ ਸੌ ਨੜਿਨਵੇਂ ਵਿੱਚ ਆਰੰਭ ਕੀਤੀ ਸੀ ਮਰਿਆਦਾ, ਉਹ ਸੋਲਾਂ ਸੌ ਨੜਿਨਵੇਂ ਤੋਂ ਲੈ ਕੇ ਹੁਣ ਤੱਕ ਉਹ ਮਰਿਆਦਾ ਚੱਲੀ ਆਈ ਬੱਤੀ ਤੱਕ। ਇਹ ਤਾਂ ਬੱਤੀ ਤੋਂ ਹੀ ਚੇਂਜ ਕੀਤੀ ਆ। ਜਿਹੜੇ ਉਹ ਇਹਦਾ ਮਤਲਬ ਬੱਤੀ ਤੋਂ ਲੈ ਕੇ ਨੜਿਨਵੇਂ ਤੱਕ ਪਿੱਛੇ ਮੁੜ ਜਾਈਏ ਜੇ ਸੋਲਾਂ ਸੌ ਨੜਿਨਵੇਂ ਤੱਕ, ਅੱਜ ਤੱਕ ਸਾਰਾ ਹੀ ਪੰਥ ਰਿਜੈਕਟ ਹੋ ਗਿਆ, ਸਾਰੇ ਹੀ ਗਲਤ ਹੋ ਗਏ ਬੰਦੇ ਫਿਰ ਤਾਂ। ਭਈ ਇਹਦਾ ਮਤਲਬ ਸਾਰੇ ਪਹਿਲਿਆਂ ਨੂੰ ਆਪਾਂ ਕੀ ਸਿੱਧ ਕਰੀਏ ਹੁਣ? ਬਈ ਬਾਬਾ ਦੀਪ ਸਿੰਘ ਦੇ ਚੱਕਰ ਤੇ ਜਿਹੜਾ ਲਿਖਿਆ ਗੁਰਪ੍ਰਸਾਦ ਨਾਨਕ ਹੋਸੀ ਵੀ ਸੱਚ ਤੱਕ, ਬਾਬਾ ਜੀ ਨੇ ਬੜੀ ਗਲਤੀ ਕੀਤੀ। ਫਿਰ ਹਰਿਮੰਦਰ ਸਾਹਿਬ ਦੇ ਮੂਹਰੇ ਹੀ ਲਿਖਿਆ, ਫਿਰ ਤਾਂ ਬਹੁਤ ਗਲਤੀ ਕਰ ਲਈ ਇਹਨਾਂ ਨੇ। ਸੋਚ ਕੇ ਦੇਖਿਆ ਕਰੋ, ਹਲਿਆ ਹਲਿਆ ਸਾਰੇ ਹੀ ਕਰਨ ਲੱਗ ਜਾਂਦੇ ਨੇ। ਮੈਂ ਕਹਿੰਦਾ ਸਾਰੇ ਹੀ ਆਪਣੀ ਜਗ੍ਹਾ ਠੀਕ ਨੇ, ਪਰ ਇੱਕ ਗੱਲ ਹੁੰਦੀ ਕਿ ਸਭ ਕੋਈ ਠੀਕ ਹੈ, ਆਪਣੀ ਜਗ੍ਹਾ ਹਰ ਕੋਈ ਠੀਕ ਹੈ, ਪਰ ਵਿਚਾਰ ਕੇ ਦੇਖੀਏ ਤਾਂ ਗੱਲ ਬਣਦੀ ਹੈ। ਫਿਰ ਸਾਨੂੰ ਵਿਚਾਰਨਾ ਪੈਂਦਾ। ਮੈਂ ਆਪ ਵਿਚਾਰਦਾ, ਮੈਂ sarabloh ਪ੍ਰਕਾਸ਼ ਵੀ ਪੜ੍ਹਿਆ, ਉਹਦੇ 'ਚ ਇਹਦਾ ਨਾਮ sarabloh ਪ੍ਰਕਾਸ਼ ਇਸ ਕਰਕੇ ਪਿਆ ਕਿਉਂਕਿ ਜੋ ਦਾੜਮ ਬੀਰਜ ਦੈਂਤ ਜਿਹੜਾ ਸੀਗਾ, ਉਹ ਦੇਵਤਿਆਂ ਦੀ ਨਾ ਨਾ ਕਰਾਤੀ ਉਹਨੇ, ਬਸ ਬਸ ਕਰਾਤੀ। ਬ੍ਰਹਮਾ ਵਿਸ਼ਨੂੰ ਮਹੇਸ਼ ਐਸੀ ਹਾਲਤ ਕਰਤੀ ਸੀ ਇਹਨਾਂ ਦੀ, ਮੁਕਟ ਮਕਟ ਸਾਰਾ ਸਮਾਨ ਲਾਹ ਕੇ ਜੰਗਲ ਵਿੱਚ ਚਿੱਕੜ 'ਚ ਲਿਟ ਕੇ ਕਮਾਂਡੋ ਵਾਂਗੂ ਫਿਰ ਐ ਉੱਤੇ ਪਾ ਲਿਆ ਆਪਣੇ ਗਾਰਾ ਪਾ ਕੇ ਛੁਪ ਗਏ ਵਿੱਚ ਹੀ। ਉਹ ਵਿੱਚ ਹੀ ਚਿੱਕੜ 'ਚ ਪਏ ਕਹਿੰਦੇ, ਹੇ ਭਗਵਾਨ ਬਚਾਓ, ਹੇ ਪਰਮੇਸ਼ਰ ਬਚਾਓ, ਹੇ ਪਰਮੇਸ਼ਰ ਸਾਨੂੰ ਬਚਾਓ ਇਹ ਤੋਂ। ਉਹ ਉੱਤੇ ਉੜਿਆ ਫਿਰਦਾ, ਬਣਾਉਂਦਾ ਤਾਂ ਪਰਮੇਸ਼ਰ ਹੀ ਹੈ। ਦੈਂਤ ਵੀ ਦੇਵਤਿਆਂ ਨੂੰ, ਜੇ ਤਾਂ ਦੇਵਤਿਆਂ ਨੂੰ ਹੰਕਾਰ ਹੋ ਜੇ ਫਿਰ ਦੈਂਤਾਂ ਨੂੰ ਬਣਾ ਜਾਓ, ਮਹਾਰਾਜ ਹੰਕਾਰ ਤੋੜੋ ਇਹਨਾਂ ਦਾ। ਜੇ ਇਹਨਾਂ ਨੂੰ ਹੰਕਾਰ ਹੋ ਜੇ ਦੈਂਤਾਂ ਨੂੰ, ਫਿਰ ਦੇਵਤਿਆਂ ਨੂੰ ਮਗਰ ਪਾ ਦਿੰਦਾ ਉਹਨਾਂ ਦੇ। ਅੱਜ ਜਦੋਂ ਆਪਾਂ ਨੂੰ ਵੀ ਕਦੇ ਹੰਕਾਰ ਹੋ ਜਾਂਦਾ, ਫਿਰ ਆਪਾਂ ਵੀ ਕਹਿੰਦੇ ਆਬ ਆਇਆ ਊਠ ਪਹਾੜ ਕੇ ਨੀਚੇ, ਹੋਇਆ ਕਿ ਨਹੀਂ ਸਿੱਧਾ? ਉਹ ਏਦਾਂ ਹੀ ਸਿੱਧੇ ਕਰਦਾ ਆਪਾਂ ਨੂੰ। ਆਪਾਂ ਵੀ ਹੰਕਾਰੀ ਹੋ ਜਾਂਦੇ ਕਦੇ ਕਦੇ, ਫਿਰ ਆਪਾਂ ਨੂੰ ਵੀ ਅੱਗੋਂ ਤਕੜਾ ਜਿਹਾ ਮਿਲ ਜਾਂਦਾ, ਆਪਾਂ ਠੁੱਸ ਹੋ ਜਾਂਦੇ ਉੱਥੇ। ਹਰ ਜੀਉ ਹੰਕਾਰ ਨਾ ਭਾਵੇ, ਪਰਮੇਸ਼ਰ ਨੂੰ ਹੰਕਾਰ ਨਹੀਂ ਭਾਉਂਦਾ। ਉਹ ਜਦੋਂ ਅਰਦਾਸਾਂ ਕਰਦੇ ਫਿਰ ਆਕਾਸ਼ ਬਾਣੀ ਹੋਈ, ਮੈਂ ਆ ਰਿਹਾ ਤੁਹਾਡੀ ਮਦਦ ਲਈ। ਦੇਖ ਲਿਆ ਨਾ ਹੁਣ ਚਰਨ ਧੂੜ ਹੋ ਗਏ, ਮਿੱਟੀ ਜੀ ਰਲ ਕੇ ਜਾ ਕੇ। ਉਸ ਵਕਤ ਮੈਂ ਆ ਰਿਹਾ। ਐਡਾ ਲੰਬਾ ਕੱਦ, ਕਿੱਦਾਂ ਦਾ ਸਰੀਰ ਆ, ਸਾਰਾ ਹੀ ਲੋਹੇ ਦਾ। ਉਹ ਜਿਵੇਂ ਪੁਰਾਣੇ ਸਿਪਾਹੀਆਂ ਦੇ ਚਾਰੇ ਪਾਸੇ ਲੋਹਾ ਹੀ ਲੋਹਾ ਪਾਇਆ ਹੁੰਦਾ ਸੀ ਨਾ, ਉਹ ਤਾਂ ਪੂਰਾ ਰੂਪ ਹੀ ਲੋਹੇ ਦਾ ਲੈ ਕੇ ਆ ਗਏ। ਮਾਰ ਲਓ ਉਹਨੂੰ, ਉਹਨੂੰ ਕੌਣ ਮਾਰੂਗਾ? ਵੀਹ ਫੁੱਟ ਕੱਦ ਲੰਬਾ ਐਡਾ ਲੈ ਕੇ ਲੋਹੇ ਦਾ ਜਦੋਂ ਖੜੇ ਦੈਂਤ ਦੇ ਸਾਹਮਣੇ ਆ ਜਾਵੇ ਕਰ ਜੰਗ। ਜਦੋਂ ਜੰਗ ਕੀਤੀ ਤੇ ਉਸੇ ਫਿਰ ਆ ਕੇ ਗਲ ਵੱਢਤਾ। ਗਲ ਵੱਢਣ ਤੋਂ ਫਿਰ ਪੁੰਨ ਰਾਖਸ਼ ਕਾ ਕਾਟਾ ਸੀਸਾ, ਸ੍ਰੀ ਸਕੇਤ ਜਗਤ ਕੇ ਈਸਾ, ਓਪਨ ਬ੍ਰਿਸ਼ਟ ਗਗਨ ਤੇ ਪੋਪਨ ਨਾਮ ਫੁੱਲਾਂ ਦਾ। ਸਭੇ ਨੇ ਆਨ ਵਧਾਈ ਦਈ, ਧੰਨ ਧੰਨ ਲੋਗਨ ਕੇ ਰਾਜਾ, ਦੁਸ਼ਟਨ ਦਾਹ ਗਰੀਬ ਨਵਾਜਾ, ਅਖਿਲ ਭਵਨ ਕੇ ਸਿਰਜਣਹਾਰੇ, ਦਾਸ ਜਨ ਮੋਹਿ ਲਿਓ ਉਬਾਰੇ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਫਿਰ ਐਸਾ ਹੋ ਜਾਂਦਾ ਜਦੋਂ ਉਹਨੇ ਆ ਕੇ ਮਾਰ ਦਿੱਤੇ। ਆ ਹੁਣ ਦੇਖੋ ਅਕਾਲ ਉਸਤਤ ਦੇ ਸ਼ੁਰੂ ਵਿੱਚ ਲਿਖਿਆ ਹੀ ਹੋਇਆ sarabloh ਅੱਖਰ, ਇਹ ਉਸ sarabloh ਨਾਮ ਮਹਾਲੋਹ ਮੈਂ ਕਿੰਕਰ ਥਾਰੋ। ਰਹਿਰਾਸ ਵਿੱਚ ਜਿਹੜੇ ਦੋਹਰੇ ਸੀਗੇ ਬੜੇ ਅੱਛੇ ਦੋਹਰੇ ਆ, ਉਹਦੇ ਚ ਰੋਜ਼ ਪੜ੍ਹਦੇ ਹਾਂ ਅਸੀਂ। ਠਾਢ ਭਇਓ ਮੈਂ ਜੋਰ ਕਰ ਬਚਨ ਕਹਾ ਸਿਰ ਨਿਆਏ, ਪੰਥ ਚਲਾ ਦਬ ਜਗਤ ਮੈਂ ਜਬ ਤੁਮ ਕਰੋ ਸਹਾਇ। ਪੜ੍ਹਦੇ ਕਿ ਨਹੀਂ? ਦੇਗ ਤੇਗ ਜਗ ਮੈਂ ਦਊ ਚਲਾ, ਰਾਖ ਆਪ ਮੋਹਿ ਔਰ ਨ ਦਲੈ। ਉਹ ਜਿਹੜੀਆਂ ਪੰਥ ਪ੍ਰਤੀ ਅਰਦਾਸਾਂ ਸੀ, ਉਹ ਅਰਦਾਸਾਂ ਹੀ ਬੰਦ ਕਰਵਾਤੀਆਂ ਸਾਡੀਆਂ। ਕਿੱਥੇ ਸਾਰੇ ਪੰਥ ਨੇ ਚੌਪਈ ਸਾਹਿਬ ਪੜ੍ਹ ਕੇ ਅਰਦਾਸ ਕਰਨੀ ਸੀ, ਕਿੱਥੇ ਉਹ ਦੋਹਰੇ ਪੜ੍ਹ ਕੇ ਸਾਰੇ ਪੰਥ ਨੇ ਅਰਦਾਸ ਕਰਨੀ ਸੀ। ਮੈਂ ਤਾਂ ਹੈਰਾਨ ਵੀ ਜੋ ਪੰਜਵੇਂ ਪਾਤਸ਼ਾਹ ਦੀ ਬਾਣੀ ਵੀ ਹਟਾਤੀ, ਪੌੜੀ ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹਿ, ਅੰਤਰ ਗੁਰ ਆਰਾਧਨਾ, ਰਖੇ ਰਖਣਹਾਰ ਆਪ ਉਬਾਰਨ, ਗੁਰ ਕੀ ਪੈਰੀ ਪਾਏ ਕਾਜ ਸਵਾਰਨ, ਹੋਆ ਆਪ ਦਇਆਲ ਮਨੋ ਨਾ ਵਿਸਾਰਨ, ਸਾਧ ਜਨਾ ਕੈ ਸੰਗ ਭਵਜਲ ਤਾਰਨ, ਸਾਕਤ ਨਿੰਦਕ ਦੁਸ਼ਟ ਖਿਨ ਮਾਹਿ ਬਿਦਾਰਨ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹਿ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹੇ। ਕਿੰਨੀ ਵੱਡੀ ਇਹ ਬਖਸ਼ਿਸ਼। ਇੰਨਾ ਸ਼ਰਾਰਤੀ ਦਿਮਾਗ ਲੋਕਾਂ ਦਾ, ਉੱਥੋਂ ਉੱਥੋਂ ਕਟਿੰਗ ਕਰਤੀ ਜਿੱਥੇ ਜਿੱਥੇ ਸਾਨੂੰ ਫਾਇਦਾ ਹੋਣਾ ਸੀ, ਜਿੱਥੇ ਚੜ੍ਹਦੀ ਕਲਾ ਹੋਣੀ ਸੀ। ਪਰ ਸਾਡੇ ਲੋਕ ਸਾਰੇ ਜੀ ਇਹ ਮਰਿਆਦਾ ਜੀ ਇਹ ਮਰਿਆਦਾ ਮੰਨਦੇ ਹਾਂ, ਅਸੀਂ ਵੀ ਅਕਾਲ ਤਖਤ ਸਾਹਿਬ ਨੂੰ ਮੰਨਦੇ ਹਾਂ, ਪਰ ਅਸੀਂ ਪਿਛਲੀ ਚੱਲ ਰਹੀ ਮਰਿਆਦਾ ਨੂੰ ਮੰਨਦੇ ਹਾਂ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕੌਤਕ ਕਰੈ ਰੰਗ ਆਪਾਰ। ਇੱਥੇ ਅਪਾਰ ਪਾਠ ਨਹੀਂ ਲਿਖਿਆ, ਇਹ ਐੜੇ ਨੂੰ ਕੰਨਾਂ ਲਾ ਕੇ ਬੋਲਣਾ ਆਪਾਰ। ਉਹ ਆਪਾਰ ਬੇਅੰਤ ਰੰਗਾਂ ਦੇ ਕੌਤਕਾਂ ਨੂੰ ਕਰਦਾ ਪਰਮੇਸ਼ਰ। ਮਨ ਮੈਂ ਆਪ ਮਨ ਆਪਣੇ ਮਾਹੇ, ਉਹ ਆਪ ਹੀ ਮਨ ਹੁੰਦਾ ਜੀਵ ਦੇ ਵਿੱਚ ਹੈ ਤੇ ਆਪ ਹੀ ਮਨ ਹੁੰਦਾ ਜੀਵ ਦੇ ਆਪਣੇ ਵਿੱਚ ਹੈ। ਕਹਿਣ ਤੋਂ ਭਾਵ ਕਿ ਤਾਣੇ ਪੇਟੇ ਵਾਂਗ ਅਭੇਦ ਰੂਪ ਹੈ ਉਹ, ਤਾਣੇ ਪੇਟੇ ਵਾਂਗੂ ਅਭੇਦ ਰੂਪ ਹੈ ਉਹ। ਇਹ ਗੱਲ ਆ, ਤਾਣਾ ਪੇਟਾ ਕੀ ਚੀਜ਼ ਹੁੰਦੀ ਹੈ? ਹੁਣ ਪੰਜਾਬੀ ਦੇ ਠੇਠ ਅੱਖਰ ਆ, ਇੱਥੋਂ ਦੇ ਬੋਰਨ ਕੀ ਜਾਣਨ, ਜਿਹੜੇ ਇੱਥੇ ਪਹਿਲਾਂ ਤੋਂ ਆਏ ਉਹ ਕੀ ਜਾਣਨ, ਜਿਨ੍ਹਾਂ ਨੇ ਕਦੇ ਖੱਡੀ ਨਹੀਂ ਚਲਾਈ ਉਹਨੂੰ ਕੀ ਪਤਾ ਤਾਣਾ ਪੇਟਾ ਕੀ। ਕੱਪੜੇ ਤੁਸੀਂ ਸਾਰੇ ਪਾ ਕੇ ਬੈਠੇ ਹੋ, ਤੁਸੀਂ ਤਾਣਾ ਪੇਟਾ ਹੀ ਪਾਇਆ ਹੋਇਆ ਸਾਰਿਆਂ ਨੇ। ਤਾਣੀ ਤਾਣੀ ਉਲਝ ਗਈ ਕਹਿੰਦੇ ਸਾਰੀ, ਲੰਬਾ ਧਾਗਾ ਜਾਂਦਾ ਹੁੰਦਾ ਖੱਡੀਆਂ ਵਿੱਚ, ਇੱਕ ਧਾਗਾ ਸਾਈਡ ਤੋਂ ਜਾਂਦਾ ਏਦਾਂ ਸਾਈਡ ਤੋਂ, ਇਹਨੂੰ ਕਹਿੰਦੇ ਤਾਣਾ ਪੇਟਾ। ਤਾਣਾ ਪੇਟਾ ਹੋ ਗਿਆ ਹੈ। ਕਹਿੰਦੇ ਪਰਮੇਸ਼ਰ ਤਾਣੇ ਪੇਟੇ ਵਿੱਚ ਆਇਆ, ਇੱਕ ਧਾਗਾ ਆਪਣਾ ਟੇਢਾ ਜਾਂਦਾ, ਇੱਕ ਸਿੱਧਾ ਜਾਂਦਾ, ਜਦੋਂ ਕੱਪੜਾ ਬਣਦਾ ਰੰਗ 'ਚ ਡੁਬੋ ਦਿਓ, ਤਾਣਾ ਪੇਟਾ ਰੰਗਿਆ ਗਿਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਉਹ ਅਕਾਲ ਪੁਰਖ ਤਾਣੇ ਪੇਟੇ ਵਾਂਗੂ ਸਾਰਿਆਂ ਥਾਵਾਂ ਦੇ ਉੱਤੇ ਆਪ ਹੀ ਵਿਆਪਕ ਹੈ। ਨਾਨਕ ਕੀਮਤ ਕਹਿਣ ਨਾ ਜਾਏ। ਸਤਿਗੁਰੂ ਕਹਿੰਦੇ ਉਹ ਪਰਮੇਸ਼ਰ ਦੀ ਕੀਮਤ ਕਹੀ ਨਹੀਂ ਜਾ ਸਕਦੀ। ਔਖੀ ਆ, ਬੈਠ ਕੇ ਕਦੇ ਸੋਚਿਓ ਧਿਆਨ ਨਾਲ। ਇੱਥੇ ਕਿਸੇ ਬੰਦੇ ਭਾਵੇਂ ਕਿਸੇ ਕੋਲ ਸਾਰੀ ਧਰਤੀ ਦਾ ਰਾਜ ਹੋ ਜੇ ਤਾਂ ਵੀ ਪਰਮੇਸ਼ਰ ਪ੍ਰਤੀ ਕਿੰਨਾ ਕਹੋ, ਰੱਬ ਕਹਿੰਦਾ ਸਰੋਂ ਦੇ ਦਾਣੇ ਤੇ ਰਾਜ ਕਰਦਾ, ਸਰੋਂ ਦੇ ਦਾਣੇ ਜਿੰਨਾ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ। ਕਰੋੜਾਂ ਬ੍ਰਹਮੰਡਾਂ ਦਾ ਮਾਲਕ ਹੈ, ਕਈ ਕੋਟ ਆਗਾਸ ਪਾਤਾਲ ਉਹ ਉਹਨਾਂ ਦਾ ਮਾਲਕ ਹੈ। ਇੰਨਾ ਅਮੀਰ, ਇੰਨਾ ਅਮੀਰ, ਇੰਨਾ ਅਮੀਰ ਹੈ ਰੱਬ, ਫੇਰ ਵੀ ਨਿਮਰਤਾ ਉਹਦੇ ਵਿੱਚ, ਫੇਰ ਵੀ ਭਗਤਾਂ ਨਾਲ ਗੋਸ਼ਟ ਕਰਦਾ ਰਹਿੰਦਾ, ਫੇਰ ਵੀ ਬਹੁਤ ਨਿਮਰਤਾ ਵਾਲਾ ਬਾਬਾ ਨਾਨਕ ਸਾਡਾ, ਫੇਰ ਵੀ ਸੱਚੇ ਪਾਤਸ਼ਾਹ ਬਹੁਤ ਨਿਮਰਤਾ ਦੇ ਮਾਲਕ ਨੇ। ਇੰਨਾ ਕੁਛ ਹੋ ਕੇ ਨਿਮਰਤਾ ਦੇ ਮਾਲਕ ਨੇ, ਸਾਡੇ ਕੋਲ ਤਾਂ ਮਾੜਾ ਜਿਹਾ ਕਿਤੇ ਆ ਜੇ ਗੱਲ, ਗੱਲ ਉੱਥੇ ਆ ਗਈ। ਕਹਿੰਦੇ ਚੂਹੇ ਨੂੰ ਹਲਦੀ ਦੀ ਗੱਠੀ ਲੱਭ ਗਈ ਤਾਂ ਪੰਸਾਰੀ ਬਣ ਕੇ ਬਹਿ ਗਿਆ।
ਬੰਦੇ ਦਾ ਤਾਂ ਇਹ ਹਾਲ ਹੈ, ਮਾੜੀ ਜੀ ਕੋਈ ਚੀਜ਼ ਆ ਜੇ ਨਾ, ਵੈਸੇ ਸੁਤੇ ਸਿੱਧੀ ਕੋਈ ਗੱਲ ਕਰਤੀ ਤਾਂ ਉਹ ਪੂਰੀ ਹੋ ਗਈ, ਆਹ ਬਸ ਮੈਂ ਗੱਲ ਕੀਤੀ ਸੀ ਪੂਰੀ ਹੋ ਗਈ, ਉਹ ਤਾਂ ਵੈਸੇ ਹੀ ਹੋ ਗਈ, ਅਚਾਨਕ ਹੀ ਹੋ ਗਈ, ਤੂੰ ਥੋੜੀ ਕੀਤੀ ਸੀ ਉਹ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਇਸ ਕਰਕੇ ਪਰਮੇਸ਼ਰ ਦੀ ਕੀਮਤ ਨਹੀਂ ਪਾ ਸਕਦੇ ਆਪਾਂ, ਭੀ ਤੇਰੀ ਕੀਮਤ ਨਾ ਪਾਵੈ ਕੇਵੜ ਆਖਾਂ ਨਾਉ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਇਸ ਕਰਕੇ ਆਪਾਂ ਉਹਦੀ ਕੀਮਤ ਨਹੀਂ ਪਾ ਸਕਦੇ। ਮੈਂ ਕਹਿੰਦਾ ਨਿੱਕਾ ਜਿਹਾ ਸਮੁੰਦਰ ਹੈ, ਹੈ ਤਾਂ ਬਹੁਤ ਵੱਡਾ। ਦੇਖੋ ਧਰਤੀ ਕਿੰਨੀ ਵੱਡੀ ਹੈ, ਆਪਾਂ ਕਹਿੰਦੇ ਬੱਲੇ ਬੱਲੇ ਵੀ ਸਮੁੰਦਰ ਇੰਨਾ ਵੱਡਾ। ਕਦੇ ਆਕਾਸ਼ ਵੱਲ ਨਿਗਾਹ ਮਾਰਿਓ, ਆਕਾਸ਼ ਕਿੱਡਾ ਵੱਡਾ, ਆਕਾਸ਼ ਵਿੱਚ ਤਾਰੇ ਕਿੰਨੇ ਨੇ। ਇਹਦੇ ਧਰਤੀ ਸਰੋਂ ਦੇ ਦਾਣੇ ਨਾਲੋਂ ਵੀ ਛੋਟੀ ਲੱਗਦੀ ਉੱਥੇ, ਤੇ ਮਿੱਟੀ ਦਾ ਕਿਣਕਾ ਜਿਹਾ ਇੱਕ। ਇਹ ਧਰਤੀ ਦਾ ਸਮੁੰਦਰ ਕੀ ਚੀਜ਼ ਹੈ? ਪਰ ਫੇਰ ਵੀ ਸਮੁੰਦਰ ਦੀ ਮੱਛੀ ਨੂੰ ਪੁੱਛੋ ਤੇਰੇ ਸਿਰਾ ਦੇਖ ਕੇ ਆਈ ਹੈ ਕਦੇ ਨਾ। ਪੰਛੀ ਨੂੰ ਪੁੱਛੋ ਕਦੇ ਆਕਾਸ਼ ਨੂੰ ਸਾਰੇ ਨੂੰ ਘੁੰਮਿਆ ਕਦੇ ਨਾ। ਬਸ ਉਹ ਇੱਥੇ ਹੀ ਨੇੜੇ ਤੇੜੇ ਘੁੰਮ ਕੇ ਆਨੰਦ ਮਾਣ ਲਈਦਾ। ਮੱਛੀ ਕਦੇ ਸਮੁੰਦਰ ਦਾ ਅੰਤ ਨਹੀਂ ਪਾ ਸਕਦੀ। ਮੈਂ ਮੱਛਲੀ ਕੈਸੇ ਅੰਤ ਲਹਾਂ, ਤੂੰ ਦਰਿਆਓ ਦਾਨਾ ਬੀਨਾ। ਮੈਂ ਮੱਛਲੀ ਕੈਸੇ ਅੰਤ ਲਹਾਂ। ਮਹਾਰਾਜ ਕਹਿੰਦੇ ਤੁਸੀਂ ਰੱਬ ਦਾ ਅੰਤ ਪਾਉਣ ਨਿੱਕੀ ਨਿੱਕੀ ਬੁੱਧੀਆਂ ਲੈ ਕੇ ਐਵੇਂ ਤੁਰੇ ਪਏ ਹੋ, ਰੱਬ ਦਾ ਅੰਤ ਪਾਉਣਾ। ਅੰਤ ਨਾ ਪਾਓ, ਅੰਤ ਨਾ ਪਾਵਤ ਦੇਵ ਸਭੈ ਮੁਨ, ਹੁਣ ਇੰਦਰ ਮਹਾਸਿਵ ਜੋਗ ਕਰੀ। ਅੰਤ ਨਾ ਪਾਓ, ਤੁਸੀਂ ਅੰਤ ਨੂੰ ਛੱਡ ਦਿਓ, ਆਨੰਦ ਪਾਓ, ਆਨੰਦ ਲਓ, ਬਸ ਆਨੰਦ ਲਓ, ਮੌਜਾਂ ਕਰੋ। ਐਵੇਂ ਹੀ ਉਹਦੇ ਬਾਰੇ ਬੈਠੇ ਸੋਚੀ ਜਾਂਦੇ ਹੋ, ਉਹ ਛੱਡ ਕੇ ਸਾਰੇ ਜਣੇ ਆਨੰਦ ਲਓ ਬਸ। ਸਤਿਗੁਰੂ ਇਹੀ ਕਿਰਪਾ ਕਰਨਗੇ। ਇਉਂ ਗੁਰਾਂ ਨੇ ਇੱਕ ਪੌੜੀ ਰਾਹੀਂ ਐਤਕੀ ਅਸੀਂ ਥੋੜ੍ਹੀ ਜਿਹੀ ਖੁੱਲ੍ਹੀ ਵਿਚਾਰ ਰੱਖੀ ਸੁਖਮਨੀ ਸਾਹਿਬ ਦੀ, ਕਿ ਜਿੰਨੀ ਵਿਆਖਿਆ ਹੋ ਜਾਏ ਇੱਕ ਇੱਕ ਪੰਕਤੀ ਦੀ, ਤਾਂ ਕਿ ਪਤਾ ਲੱਗੇ ਸਾਰਿਆਂ ਨੂੰ ਬਈ ਸੁਖਮਨੀ ਸਾਹਿਬ ਦੀ ਕਥਾ ਹੀ ਇੰਨੇ ਘੰਟੇ 'ਚ ਹੋ, ਤਿੰਨ ਸੌ ਘੰਟਾ ਸੁਖਮਨੀ ਕਦੇ ਨਾਲ ਇੰਨੀ ਵੱਡੀ ਵਿਆਖਿਆ ਸਹਿਤ ਕਥਾ ਚੱਲ ਰਹੀ ਹੈ। ਗੁਰਾਂ ਨੇ ਕਿਰਪਾ ਕੀਤੀ ਹੈ। ਕੱਲ੍ਹ ਨੂੰ ਫਿਰ ਦਰਸ਼ਨ ਕਰਾਂਗੇ ਆਪ ਜੀ ਦੇ। ਮਾਤਾ ਸਾਹਿਬ ਕੌਰ ਜੀ ਦੇ ਚਿੱਤਰ ਅਸੀਂ ਸੰਗਤ ਨੂੰ ਹਰ ਜਗ੍ਹਾ ਦਿੰਦੇ ਹਾਂ, ਅੱਜ ਵੀ ਲਿਆਂਦੇ ਆ, ਕੱਲ੍ਹ ਵੀ ਦੇਵਾਂਗੇ, ਇੱਥੇ ਵੀ ਰੱਖ ਜਾਂਗੇ। ਜਿਨ੍ਹਾਂ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਆ ਭਾਈ ਉਹ ਹੱਥ ਧੋ ਕੇ ਬਾਅਦ ਵਿੱਚ ਪ੍ਰਾਪਤ ਕਰ ਲੈਣ। ਆਓ ਅੰਤ ਨਹੀਂ ਪਾਉਣਾ, ਆਪਾਂ ਆਨੰਦ ਲੈਣਾ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ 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 ਵਾਹਿਗੁਰੂ, ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ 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 ਧੰਨ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਵਾਹਿਗੁਰੂ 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 ਧੰਨ ਵਾਹਿਗੁਰੂ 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 ਧੰਨ।